ਹੱਕ ਜਿਨ੍ਹਾਂ ਦੇ ਆਪਣੇ,
ਆਪੀ ਲੈਣਗੇ ਖੋਹ।
ਹੱਕ ਜਿਨ੍ਹਾਂ ਦੇ ਆਪਣੇ,
ਆਪੀ ਲੈਣਗੇ ਖੋਹ।
ਬਹੁਤ ਹੀ ਸਤਿਕਾਰਯੋਗ ਮੁਲਾਜ਼ਮ ਸਾਥੀਓ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਪਿਛਲੇ ਤਿੰਨ ਸਾਲਾਂ ਤੋਂ ਲਗਾਤਾਰ ਇਸ ਸਰਕਾਰ ਦਾ ਸਿਆਪਾ ਕਰ ਰਹੇ ਹਾਂ ਕਿ ਦੋ ਹਜ਼ਾਰ ਇੱਕੀ 'ਚ ਜਿਹੜੀ ਬਵੰਜਾ ਦਿਨ ਦੀ ਹੜਤਾਲ ਚੱਲੀ ਸੀ, ਉਹਦੇ ਵਿੱਚ ਮਾਨਯੋਗ ਕੈਬਨਿਟ ਮੰਤਰੀ ਤੇ ਉਸ ਸਮੇਂ ਦੇ ਸੀਐਮ ਸਾਹਿਬ ਨਾਲ ਬੈਠਕ ਤੋਂ ਬਾਅਦ ਇਹ ਫੈਸਲਾ ਹੋਇਆ ਸੀ ਵੀ ਜਿਹੜੀ ਭਰਤੀ ਡੀਸੀ ਰੇਟ ਤੇ ਹੋਊਗੀ ਸਫਾਈ ਸੇਵਕ ਸੀਵਰਮੈਨਾਂ ਦੀ। ਪਰ ਕਪੂਰਥਲਾ ਪ੍ਰਸ਼ਾਸਨ ਇੰਨਾ ਕੁ ਢੀਠ, ਇੰਨਾ ਕੁ ਨਿਕੰਮਾ ਵੀ ਜਿਹੜਾ ਅੱਜ ਤੱਕ ਭਰਤੀ ਨਹੀਂ ਕਰ ਸਕਿਆ। ਉੱਤੋਂ ਜਿਹੜੀ ਇਹ ਸੈਂਟਰ ਸਰਕਾਰ ਦੀ ਪਾਲਿਸੀ ਬਾਰ-ਬਾਰ ਗਿੱਲਾ ਸੁੱਕੇ ਤੇ ਲੈ ਕੇ ਆ ਰਹੇ ਨੇ। ਅੱਜ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਸਫਾਈ ਸੇਵਕ, ਸੀਵਰਮੈਨ ਜਾਂ ਕਲੈਰੀਕਲ ਕਾਮਾ ਜਾਂ ਜਿੰਨੀਆਂ ਵੀ ਸਾਡੀਆਂ ਕੈਟਾਗਰੀਆਂ ਹੈ, ਚਾਹੇ ਅਫਸਰ ਸਾਹਿਬਾਨ ਹੈ, ਅੱਜ ਇੱਥੋਂ ਦੁਖੀ ਬਹੁਤ ਹੈ। ਕਦੀ ਤਿੰਨ ਵਜੇ ਰਾਤ ਨੂੰ ਉਠਾਲ ਦਿੰਦੇ ਆ, ਉਹ ਟੀਮ ਆ ਰਹੀ ਆ।